ਤੁਸੀਂ ਪੁੱਤ ਪਤਾ ਕਿੰਨੇ ਵਜੇ ਦੇ ਜਾਗਦੇ ਆ? ਢਾਈ ਵਜੇ ਦੇ ਉੱਠੇ ਵੀ ਆ, ਮੇਰੇ ਹਿਸਾਬ ਨਾਲ ਸਵਾ ਦੋ ਹੀ ਉੱਠੇ ਆ। ਤੇ ਹੁਣ ਪਤਾ ਕਿੰਨੇ ਵੱਜਣ ਵਾਲੇ ਆ? ਇਹ ਆਹ ਦੇਖ ਲਓ, ਇਹ ਇਹ ਤੁਹਾਨੂੰ ਦਿਸ ਜੇ ਤਾਂ ਸੁਬਾਹ ਦੇ ਚਾਰ ਵੱਜਣ ਵਾਲੇ ਆ। ਤੇ ਇੱਧਰ ਜਪਨੂਰ ਹਜੇ ਖੇਡੀਆਂ ਖੇਡੀਆਂ ਕਰ ਰਿਹਾ ਉੱਠ ਕੇ। ਹੈਂ, ਇਹ ਜਪਨੂਰ ਛੂੰਗਾ ਹੁਣ, ਸੌਂਏਗਾ ਪੁੱਤ? ਮੰਮਾ ਨੂੰ ਕਹਿੰਦਾ ਦੁੱਧ ਤੱਤਾ ਕਰਕੇ ਲਿਆਓ, ਫੇਰ ਸੌਂਗਾ। ਹੈ ਜਪਨੂਰ? ਉਹ ਜਪਨੂਰ ਆ, ਫੇਰ ਸੌਂ ਸ਼ੂ ਕਰੇ ਕੋਈ। ਹੂੰ ਉਹ ਮੰਮਾ ਆ ਗਈ, ਮੰਮਾ ਆ ਗਈ ਨੂਰੇ, ਮੰਮਾ ਆ ਗਈ, ਆਵੇ ਆ ਗਈ। ਉਹ ਵੀ ਆਉਂਦੀ ਦੁੱਧ ਲਈ, ਆ ਵੀ ਆ ਗਈ, ਆ ਗਈ। ਉਹ ਵੇ, ਉਹ ਵੇ, ਮੈਂ ਤਾਂ ਕਿਹਾ ਮੇਰੇ ਆਸੇ ਲਾਉਂਦੀ ਡੰਡਾ ਜਾ। ਹਾਂ, ਹੁਣ ਆ, ਹੁਣ ਤਾਂ ਆ ਗਈ, ਆ ਵੀ ਆ ਗਈ, ਪਤਾ ਲੱਗ ਗਿਆ ਨਾ, ਆ ਗਈ।
ਮੱਖੀਆਂ ਅਜੇ ਵੀ ਮਰਨ ਵਾਸਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
ਹੂੰ
ਅਸੀਂ ਵੀ ਵਧੀਆ ਵਾਂ। ਨੀਂਦ ਸਾਡੀ ਪੂਰੀ ਨਹੀਂ ਹੋਈ ਕਿਉਂਕਿ ਰਾਤ ਜਪਨੂਰ ਨਾ ਜਲਦੀ ਸੋ ਗਈ ਸੀ ਤੇ ਉਹਦੇ ਕਾਰਨ ਉਹ ਨਾ ਉੱਠੀ ਨਹੀਂ। ਮੈਨੂੰ ਐ ਸੀ ਕਿ ਉਹ ਉੱਠੇਗੀ ਤੇ ਉੱਠ ਉੱਠੀ ਨਹੀਂ ਤੇ ਉਹ ਰਾਤੀ ਦੋ ਵਜੇ ਉੱਠ ਕੇ ਬਹਿ ਗਈ। ਮੈਨੂੰ ਲੱਗਾ, ਮੈਂ ਕਿਹਾ ਕੋਈ ਪੇਟ ਪੂਟ ਦਰਦ ਹੋ ਰਿਹਾ ਜਾਂ, ਕਿਉਂਕਿ ਹਨੇਰਾ ਸੀ ਤੇ ਉਹਦੇ ਕਾਰਨ ਟਿਕਦੀ ਨਹੀਂ ਪਈ ਸੀ। ਫਿਰ ਜਦੋਂ ਮੈਂ ਲਾਈਟ ਜਗਾਈ ਕਮਰੇ ਦੀ ਤੇ ਉਦੋਂ ਉਹ ਉੱਠ ਗਈ ਚੰਗੀ ਤਰ੍ਹਾਂ, ਖੇਡਣ ਲੱਗ ਗਈ ਪਾਪਾ ਨਾਲ ਕਿ ਪਾਪਾ ਵੀ ਉੱਠਣ ਤੇ ਖਿਡਾਣ ਮੈਨੂੰ। ਤੇ ਹੁਣ ਸਵੇਰੇ ਫਿਰ ਸਾਢੇ ਚਾਰ ਵਜੇ ਜਾ ਕੇ ਸੁੱਤੀ ਤੇ ਹੁਣ ਸੁੱਤੀ ਪਈ ਹੈ ਜਪਨੂਰ। ਅੱਠ ਵੱਜ ਗਏ ਨੇ ਤੇ ਮੈਂ ਬਣਾਉਣ ਲੱਗੀ ਸੀ ਚਾਹ। ਚਾਹ ਤੇ ਰੱਖ ਕੇ ਆਈ ਹਾਂ ਤੇ ਤੁਹਾਡੇ ਭਾਜੀ ਸਬਜ਼ੀ ਚੀਰ ਰਹੇ ਨੇ ਸਵੇਰੇ ਸਵੇਰੇ, ਕਿਉਂਕਿ ਅੱਜ ਨਾਸ਼ਤੇ ਵਿੱਚ
ਮੈਂ ਮੁੜ ਕੇ ਕਹਿ ਦਿੰਦੇ ਆ, ਜਿਵੇਂ ਉਹਨਾਂ ਨੇ ਕਹਿਤਾ ਸੀ ਮੀਟ ਖਾਂਦੇ ਆ, ਸਾਡਾ ਵੇਖਣ ਨੂੰ ਜੀ ਨਹੀਂ ਕੀਤਾ।
ਨਾਸ਼ਤੇ ਵਿੱਚ ਹੈ ਨਹੀਂ,
ਮੈਂ ਪੇਠਾ ਬਣਾਉਣ ਲੱਗਿਆ, ਪੇਠਾ ਕੱਟ ਰਿਹਾ।
ਅੱਜ ਪੇਠਾ ਬਣਾ ਰਿਹਾ। ਇੱਕ ਮਿੰਟ,
ਨੂਰੇ ਨੇ ਹੱਥ ਲਾਤੇ ਪਹਿਲਾਂ ਬਾਈ।
ਆ ਜਾ, ਆ ਜਾ, ਆਪੇ ਆ ਜਾ, ਆ ਜਾ ਆਪੇ। ਓ ਖਿੱਚ ਲਿਆ। ਤੁਸੀਂ ਲੈਣਾ? ਅੱਛਾ, ਦੇਖੀਏ ਕੀ ਆਇਆ ਅੱਜ।
ਦੇਖ ਲਓ ਪੁੱਤ ਪਹਿਲਾਂ ਕੀ ਆਇਆ।
ਅੱਜ ਕੀ ਆਇਆ? ਅੱਜ ਮੇਰੀ ਮੰਮਾ ਦੀ ਚੀਜ਼ੀ ਆਈ ਹੋਣੀ, ਕੱਲ ਤੁਹਾਡੀ ਆਈ ਸੀ।
ਹੁਣ ਨਹੀਂ ਮਿਲਣਾ।
ਦੇਖਿਓ, ਦੇਖਿਓ ਕਿਵੇਂ ਫੜਿਆ ਜੀ, ਦੇਖਿਓ। ਉਹ ਪਤਾ ਮੈਨੂੰ, ਇਹਨੂੰ ਬਿਠਾ ਦਿਓ, ਇਹਨੂੰ ਬਿਠਾ ਦਿਓ।
ਨੂਰੇ ਬੈਠਾ ਹੋ ਪੁੱਤ।
ਕੁੜੀ ਦੇ ਨਾਲ ਸਿਰ ਚ ਕੈਂਚੀ ਮਾਰੀ।
ਮੂੰਗੀਆ ਰੰਗ।
ਮੂੰਗੀ ਰੰਗ ਕੀ ਆ ਇਹ?
ਫਰਾਕ।
ਇਹ ਗਰੀਬ ਨੂੰ ਲੋਰ ਦਿੰਦੇ ਹੋ ਮੈਂ। ਚੁੱਪ ਕਰਦਾ ਨਹੀਂ ਗੋਲ ਜੇ ਸਿਰ ਵਾਲਿਆ। ਹੁਣ ਤੂੰ ਆਪਦੇ ਬਲੌਗ ਆਪਦਾ ਬਲੌਗ ਅੱਡ ਬਣਾਇਆ ਕਰ ਜਪਨੂਰ।
ਓਏ ਪੂਰੀ ਪੂਰੀ ਐ, ਮੈਨੂੰ ਮੈਂ ਆਪਣੇ ਸਾਈਜ਼ ਦੀ ਹੀ ਮੰਗਾਈ ਸੀ। ਟੱਚ ਰਹਿਣ ਦਾ, ਟੱਚ ਰਹਿਣ ਦਾ, ਫਲੋਰ ਟੱਚ ਹੈ।
ਹਾਂ ਹਾਂ
ਥੋੜੀ ਜੀ ਇੱਥੋਂ ਆ ਜੂਗੀ। ਪਾ ਰੰਗ ਸੋਹਣਾ, ਰੰਗ ਸੋਹਣਾ, ਰੰਗ ਕਾਰਨ ਹੀ ਤਾਂ ਮੰਗਾਈ। ਇਹ ਰੰਗ, ਇਹ ਰੰਗ ਦਾ ਸੂਟ ਬਣਾ।
ਇੱਧਰ ਝਾਕ।
ਮੂੰਗੀ ਰੰਗ ਸੋਹਣੀ ਲੱਗ ਰਹੀ ਪਤਾ। ਹਾਂਜੀ ਹਾਂਜੀ, ਐ ਵਿਆਹ ਤੋਂ ਪਹਿਲੇ ਹੀ ਪਾਏ ਨੇ ਰੰਗ।
ਹੂੰ
ਮਧੂ ਵਾਲੀ ਚੀਜ਼ ਨਹੀਂ ਸੋਹਣੀ ਆਈ।
ਹੁਣ ਤੇਰੀ ਇੱਕ ਕਾਲੇ ਸੂਟ ਦੀ ਰੀਝ ਰਹਿ ਗਈ ਹਨਾ।
ਕਾਲਾ ਵੀ ਹੁਣ ਬਣ ਹੀ ਗਿਆ, ਉਹ ਤਾਂ ਪ੍ਰਿੰਟ ਹੈ, ਬਾਕੀ
ਉਹ ਪ੍ਰਿੰਟ ਹੈ ਇੱਕ ਪਿਓਰ ਕਾਲਾ ਹੁੰਦਾ ਬਲੈਕ।
ਬਲੈਕ। ਇਹਦੇ ਨਾਲ ਉਹ ਬਣੇਗਾ ਕੁਛ ਨੀਚੇ ਸਲਵਾਰ ਵੀ ਪਾ।
ਹੂੰ ਸਲਵਾਰ ਬਣਾ ਲਈ ਮੂੰਗੀਆ ਲਿਆ ਕੇ ਕੱਪੜਾ।
ਹਾਂ, ਉਹ ਤਾਂ ਪਾ।
ਹੂੰ ਮੈਂ ਪੇਠਾ ਖਾਂਦਾ ਆ ਯਾਰ, ਇਹਨੂੰ ਸੰਭਾਲ।
ਹਾਂ, ਤੇ ਪੇਠਾ ਬਣਦਾ ਕਿੰਨਾ ਸਵਾਦ ਆ, ਪੇਠੇ ਨਾਲ ਪੂੜੀਆਂ ਪਤਾ ਕਿੰਨੀਆਂ ਸਵਾਦ ਲੱਗਦੀਆਂ।
ਪੇਠਾ ਕਹਿੰਦੇ ਹਾਰਟ ਲਈ ਬਹੁਤ ਵਧੀਆ ਹੁੰਦਾ। ਇਹ ਨਾਲੇ ਘਰ ਦਾ ਪੇਠਾ ਕਿਸੇ ਦੇ ਖੇਤੋਂ ਆਇਆ।
ਹਾਂ, ਘਰ ਭਿੰਡੀਆਂ ਵੀ ਬਹੁਤ ਸਵਾਦ ਸੀ ਹਨਾ।
ਹਾਂ, ਭਿੰਡੀਆਂ ਵੀ ਖੇਤੋਂ ਆਈਆਂ ਸੀਗੀਆਂ ਤਾਂ ਖਾ ਲਈਆਂ, ਨਹੀਂ ਮੈਂ ਭਿੰਡੀ ਖਾਂਦਾ ਨਹੀਂ ਹੁਣ, ਕਿਉਂਕਿ ਜਿੱਦਣ ਦਾ ਮੈਂ ਬਿਮਾਰ ਹੋਇਆ।
ਜਪਨੂਰ ਸੁੱਤੀ ਪਈ ਹੈ। ਮੈਂ ਚਾਹ ਧਰੀ ਹੋਈ ਹੈ, ਮੈਂ ਦੇਖ ਕੇ ਆਵਾਂ ਚਾਹ ਉਬਾਲਾ ਨਾ ਆ ਜੇ। ਇੱਕ ਪਾਸੇ ਮੈਂ ਖਿਚੜੀ ਰੱਖੀ ਹੈ, ਕਿਉਂਕਿ ਖਿ ਖਿਚੜੀ ਆ ਇਹ ਕਿ ਚਲੋ ਦੁਪਹਿਰ ਦਾ ਕੰਮ ਹੋ ਜਾਏਗਾ, ਦੁਪਹਿਰੀ ਖਾ ਲਾਂਗੇ। ਹੁਣ ਨਾਸ਼ਤੇ ਸਬਜ਼ੀ ਵੀ ਬਣ ਜਾਏਗੀ, ਸਰ ਦਿੱਕਤ ਨਹੀਂ ਆਏਗੀ ਰਾਤ ਦੀ ਸਬਜ਼ੀ ਬਣਾਉਣ ਦੀ, ਕਿਉਂਕਿ ਅੱਜ ਵੀਰਵਾਰ ਹੈ ਅਤੇ ਅੱਜ ਅਸੀਂ ਵੀਰਵਾਰ ਤੁਹਾਨੂੰ ਪਤਾ ਅਸੀਂ ਜਗ੍ਹਾ 'ਚ ਜਾਂਦੇ ਹਾਂ ਹਰ ਵੀਰਵਾਰ, ਸਾਰੇ ਹੀ ਜਾਂਦੇ ਨੇ ਅਤੇ ਅਸੀਂ ਵੀ ਜਾਵਾਂਗੇ। ਅਤੇ ਮੈਂ ਲਿਆ ਰਹੀ ਹਾਂ ਚਾਹ ਅਤੇ ਖਿਚੜੀ ਖਾਓਗੇ? ਖਿਚੜੀ ਰੱਖੀ ਸੀ ਮੈਂ ਨਾਲ ਥੋੜ੍ਹੀ ਜਿਹੀ।
ਹੂੰ ਆਹੋ, ਸਬਜ਼ੀ ਤਾਂ ਲੇਟ ਹੋ ਗਈ।
ਸਬਜ਼ੀ ਤਾਂ ਲੇਟ ਹੋ ਜਾਏਗੀ ਨਾਸ਼ਤਾ, ਕਿਉਂਕਿ ਨਾਸ਼ਤਾ ਤਾਂ ਸਾਡਾ ਵੈਸੇ ਵੀ ਬਾਰਾਂ ਇੱਕ ਵਜੇ ਹੀ ਹੋਣਾ।
ਹੂੰ ਹੂੰ
ਸਬਜ਼ੀ ਬਣ ਕੇ ਰੱਖ ਜਾਏਗੀ, ਰੋਟੀ ਮਰਜ਼ੀ ਜਦੋਂ ਮਰਜ਼ੀ ਖਾਈਏ ਆਪਾਂ ਫਿਰ।
ਹੂੰ
ਤੁਸੀਂ ਚੀਰ ਦਿਓ ਤੜਕਾ, ਮੈਂ ਲਾ ਦਾਂਗੀ। ਬਾਕੀ ਜਪਨੂਰ ਵੀ ਹੁਣ ਉੱਠਣ ਵਾਲੀ ਹੈ, ਇਹਦਾ ਵੀ ਦੁੱਧ ਦੁੱਧ ਤਿਆਰ ਕਰਾਂ ਪਹਿਲੇ।
ਨਹੀਂ, ਮੈਂ ਲਾਉਂ।
ਅਤੇ ਮੋਟੇ ਪਾਰਸਲ ਆਉਣਾ ਅੱਜ ਫਿਰ ਇੱਕ ਹੋਰ, ਦੇਖੋ ਕਿੰਨੇ ਵਜੇ ਤੱਕ ਆਉਂਦਾ।
ਹਾਂ,
ਕੱਲ੍ਹ ਤਾਂ ਲੇਟ ਆ ਗਿਆ ਸੀ ਅਤੇ ਪਾਰਸਲ ਵਾਲੇ ਦਾ ਨਾ ਫੋਨ ਆਊਗਾ। ਅਤੇ ਜਪਨੂਰ ਨੂੰ ਉਠਾਉਂਦੇ ਪਏ ਨੇ ਰੌਲਾ ਪਾ ਪਾ ਕੇ ਕਿ ਉੱਠੇ, ਅਤੇ ਨਹੀਂ ਤਾਂ ਫਿਰ ਉਹ ਰਾਤ ਨੂੰ ਤੰਗ ਕਰਦੀ ਹੈ। ਉਸੇ ਕਾਰਨ ਹੀ ਕਿ ਚੱਲ ਇਹਦਾ ਟਾਈਮ ਟੇਬਲ ਨਾ ਹੁਣ ਚੇਂਜ ਹੋਈ ਜਾ ਰਿਹਾ। ਅਤੇ ਮੈਨੂੰ ਐ ਕਿ ਚੱਲ ਦੁਪਹਿਰੇ ਸੋ ਲਏ ਅਤੇ ਇੱਕ ਘੰਟਾ ਸ਼ਾਮੀ ਸ਼ਾਮੀ ਸੋ ਲਏ ਹੈ ਨਾ, ਅਤੇ ਉਸ ਤੋਂ ਬਾਅਦ ਸਿੱਧਾ ਰਾਤੀ ਜਾ ਕੇ ਸੋਵੇ।
ਵੇ ਮੇਰੇ ਗੁੱਗੂ ਮੁੱਗੂ, ਤੂੰ ਨਿੱਘਾ ਹੋਇਆ ਪਿਆ, ਖਿਚੜੀ ਖਾ ਲੈ। ਜਿਹੜਾ ਦੇਖਣਾ ਤੂੰ ਨਾਟਕ ਵੀ ਟੀਵੀ ਤੇ ਵੇਖ ਲੈ ਜਾਂ ਕੋਈ ਗੁਰਬਾਣੀ ਸੁਣ ਲੈ। ਵੇ ਜਪੂ, ਜੱਪੂ
ਸੁੱਤੀ ਪਈ ਹੈ, ਰਹਿਣ ਦੋ, ਬੱਚੇ ਨੂੰ ਉਠਾਈਦਾ ਨਹੀਂ ਹੁੰਦਾ।
ਇਹਦਾ ਢੋਲ ਵਜਾਈ ਆ।
ਹੁਣ ਢੋਲ ਵਜਾਓ ਚਾਹੇ ਜੋ ਮਰਜ਼ੀ ਵਜਾਓ, ਉਹਨੇ ਨਹੀਂ ਉੱਠਣਾ ਅਜੇ, ਉਹਨੇ ਆਪਣੇ ਟਾਈਮ ਨਾਲ ਉੱਠੇਗੀ।
ਤੇ ਰਾਤ ਨੂੰ ਤੂੰ ਵੀ ਆ ਕੇ ਉਠਾ ਦਿੰਦੀ ਆਪਾਂ ਨੂੰ।
ਫਿਰ ਜ- ਜਗਰਾਤਾ ਕਰੋ, ਤੁੰਬੀਆਂ ਵਜਾਓ ਰਾਤੀ।
ਰਾਤ ਭਾਈ ਲੇਟ ਬਹੁਤ ਸੁੱਤੀ ਐ, ਸਾਢੇ ਚਾਰ ਹੀ ਇਹ ਸੁੱਤੀ ਆ ਤੇ ਮੈਂ ਵੀ ਉਦੋਂ ਹੀ ਸੁੱਤਾ।
ਮੈਂ ਸਾਢੇ ਚਾਰ ਸੁੱਤੀ ਹਾਂ ਸਵੇਰੇ। ਤੇ ਐਵੇਂ ਕਿਵੇਂ, ਤੁਸੀਂ ਤਾਂ ਪਹਿਲਾਂ ਹੀ ਸੋ ਗਏ ਸੀ ਲੜ ਕੇ ਲੜ ਕੇ ਲੜ ਕੇ ਕਹਿੰਦਾ ਮੈਂ ਆਪੇ ਸੋਈ ਹਾਂ।
ਹੂੰ ਚਾਰ ਚਾਰ ਵਜੇ ਤੈਨੂੰ ਫੜਾਈ ਆ ਮੈਂ, ਝੂਠ ਨਾ ਮਾਰੀ, ਮੈਂ ਟਾਈਮ ਵੇਖ।
ਤੂੰ ਹਾਂ, ਮੈਂ ਉਦੋਂ ਦੁੱਧ ਲੈ ਕੇ ਆਈ ਹਾਂ, ਉਸ ਤੋਂ ਪਹਿਲੇ ਮੈਂ ਲੈ ਕੇ ਬੈਠੀ ਸੀ ਉਸ।
ਹਾਂ, ਮੈਂ ਨੋਟ ਕਰਦਾ ਉਹਨਾਂ ਟਾਈਮ ਵੀ ਇੰਨਾ ਟਾਈਮ ਫੜੀ ਆ ਮੈਂ।
ਹਾਂ, ਐਵੇਂ ਹੀ ਫੜੀ ਪੰਜ, ਮੈਂ ਤਾਂ ਦੁੱਧ ਲੈਣ ਗਈ ਸੀ ਤਾਂ ਫੜਾਇਆ ਸੀ ਤੁਹਾਨੂੰ।
ਹੋਰ ਆਹੋ, ਉਹੀ ਗੱਲ ਆ ਵੀ ਘੁਮਿਆਰੀ ਘੁਮਿਆਰੀ ਆਪਦਾ ਭਾਂਡਾ ਹੀ ਸਲਾਉਂਦੀ ਹੁੰਦੀ ਆ।
ਹਾਂ, ਝੂਠ ਨਾ ਬੋਲਿਓ। ਫੜਨ ਵਾਸਤੇ ਹੀ ਉਹਦੇ 'ਚ ਹੀ ਨਾਮ ਕਰ ਦਿੰਦੇ ਨੇ ਕਿ ਮੈਂ ਇੰਨਾ ਟਾਈਮ ਫੜੀ ਆ ਕੁੜੀ ਨੂੰ।
ਕਿਤੇ ਸਾਫ਼ ਦਿਲ ਬੰਦੇ ਦਾ ਦਿਲ ਪਰੋਲ ਕੇ ਵੇਖੋ ਕੀ ਆ ਉਹਦੇ ਦਿਲ 'ਚ, ਇਹ ਬੱਚੇ ਆਏ ਆ ਜਪਨੂਰ ਦੇ ਦੋ ਦੋਸਤ ਖੇਡਣ।
ਲੈ ਐਵੇਂ ਹੀ। ਦਰਦ ਕਿੰਨਾ ਕੁ ਹੈ ਲੁਕੋਇਆ। ਲੈ ਦਰਦ।
ਜਪਨੂਰ ਨਾਲ ਜਪਨੂਰ ਮੌਜ ਨਾਲ ਬੈਠਾ ਟੱਬ ਦੇ ਵਿੱਚ, ਭਾਲੂ ਜਾ ਅੱਛੀ ਜਾਂਦਾ। ਨਹਾਈ ਕਰਨੀ ਆ ਪੁੱਤ? ਨਹਾਈ ਕਰਨੀ ਆ? ਨਹਾਈ ਕਰੂਗਾ ਮੇਰਾ ਪੁੱਤ? ਇਦਾਂ ਹੀ ਸਾਰਿਆਂ ਦੇ ਘਰੇ ਬੱਚਿਆਂ ਦੀ ਰੌਣਕ ਲੱਗੀ ਰਵੇ, ਹੱਸਦੇ ਵਸਦੇ ਰਹਿਣ ਸਾਰੇ ਪਰਿਵਾਰ, ਹਨਾ। ਜਿਨ੍ਹਾਂ ਨੂੰ ਘਾਟ ਮਹਿਸੂਸ ਹੁੰਦੀ ਹੈ, ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਸਾਡੇ ਜਪਨੂਰ ਵਰਗਾ ਕਾਕਾ ਸਭ ਨੂੰ ਦੇਵੇ। ਸਾਰੇ ਕਾਕੇ ਸੋਹਣੇ ਹੁੰਦੇ ਆ, ਆ ਵੀ ਸੋਹਣਾ ਕਾਕਾ, ਉਹ ਉਹ ਉਹਦਾ ਚਲੋ ਵੱਡਾ ਕਾਕਾ, ਕਾਕਿਆਂ ਤੋਂ ਕਾਕਾ ਤਾਂ ਸਾਰੇ ਸੋਹਣੇ ਕਾਕੇ ਆ। ਇਹ ਬੱਚੇ ਤਾਂ ਸਾਰੇ ਸੋਹਣੇ ਹੁੰਦੇ ਆ, ਮਨ ਦੇ ਸੱਚੇ ਹੁੰਦੇ। ਤੇ ਰਮਨ ਵੇਖਦੇ ਮਨ ਦੀ ਝੂਠੀ ਕਿੱਥੇ ਕੀ ਕਰਦੀ ਆ। ਖੇਡੀ ਕਰਦਾ ਮੇਰਾ ਪੁੱਤ? ਆਹੋ, ਆਪਾਂ ਕੀ ਪੰਥ ਸਜਾਈ ਬੈਠੇ ਆਪਦਾ ਹੀ।
ਝਾੜੂ ਲਾ ਰਹੀ, ਕਿੰਨਾ ਗੰਦ ਨਿਕਲਿਆ।
ਅੱਛਾ।
ਆਂਟੀ ਸਵੇਰੇ।